ਆ ਚੱਲ ਚੁੱਪ ਕਰ ਜਾ, ਉੱਠ ਉੱਠ ਜਾ, ਆ ਜਾ ਇੱਧਰ, ਉੱਠ ਮੇਰੇ ਕੋਲ ਬਹਿ, ਚੁੱਪ ਨਾ ਰੋਇਆ ਕਰ ਐਵੇਂ, ਸਾਰਾ ਕੁਝ ਹੋ ਜਾਣਾ ਸਹੀ ਇੱਕ ਦਿਨ। ਯਾਰ ਮੈਂ ਨਾ ਤੇਰੇ ਨਾਲ ਹਰੇਕ ਜਗ੍ਹਾ ਖੜ ਸਕਦਾ ਹਾਂ, ਹਰੇਕ ਜਗ੍ਹਾ, ਪਰ ਇਹ ਕਮੀ ਨਹੀਂ ਮੈਂ ਪੂਰੀ ਕਰ ਸਕਦਾ ਤੇਰੀ, ਠੀਕ ਆ। ਇਹ ਉਹਨਾਂ ਨੂੰ ਆਪ ਨੂੰ ਚਾਹੀਦਾ ਵੀ ਕਿੱਦਾਂ ਮਤਲਬ ਕੀ ਕਰਨਾ ਕੀ ਨਹੀਂ, ਹੈ ਨਾ, ਉਹਨਾਂ ਨੂੰ ਚਾਹੀਦਾ। ਮੈਂ ਤੇਰੇ ਨਾਲ ਖੜ ਸਕਦਾ ਹਰੇਕ ਜਗ੍ਹਾ ਜਿੱਥੇ ਕਹੂੰਗੀ, ਠੀਕ ਆ। ਬੰਦੇ ਨੂੰ ਖੁਦ ਨੂੰ ਵੀ ਚਾਹੀਦਾ ਆ ਵੀ ਤੀਸਰੇ ਕਿਸੇ ਤੀਸਰੇ ਬੰਦੇ ਕਰਕੇ ਆਪਾਂ ਆਪਣਿਆਂ ਨਾਲ ਵਿਗਾੜ ਕਰੀਏ, ਉਹਨਾਂ ਬੈਟਰ ਆ ਆਪਣਿਆਂ ਨੂੰ ਮਿਲੀਏ, ਠੀਕ ਨਹੀਂ? ਸੋ ਟੈਨਸ਼ਨ ਲਈ ਨਹੀਂ, ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਆਹ ਦੇਖੋ ਰੋਈ ਜਾਂਦੀ ਪਈ ਭੇਡੋ ਸਾਡੀ। ਚੱਲ ਚੁੱਪ ਕਰ, ਚੱਲ ਆਪਾਂ ਬਲੌਗ ਬਣਾਈਏ, ਚੱਲ ਫੇਰ ਚੁੱਪ ਕਰ ਜਾ, ਉੱਠ ਉੱਠ ਜਾ, ਉੱਠ ਜਾ, ਉੱਠ ਉੱਠ ਉੱਠ। ਨਹੀਂ ਇੱਦਾਂ ਕਰੂੰਗੇ, ਇੱਦਾਂ ਕਹਿੰਦੇ, ਇੱਦਾਂ ਜਦੋਂ ਆਪਾਂ ਇੱਦਾਂ ਕਰਦੇ ਆਂ ਤੇ ਉੱਠ ਕੇ ਦਿਖਾ ਦੇ, ਇੱਦਾਂ ਕਰ, ਇੱਦਾਂ ਕਰ, ਇੱਦਾਂ ਇੱਦਾਂ ਕਰ। ਹਾਂ ਹਾਏ ਨੋ ਮਾਰਤਾ ਮੇਰੇ। ਤਾਂ ਉੱਠ ਜਾ, ਕੁਝ ਨਹੀਂ ਹੋਣਾ। ਉਹ ਮੇਰਾ ਹੱਥ ਹੀ ਬੜਾ ਕਾਲਾ। ਏ ਹਾਏ, ਉਹ ਤੁਹਾਡੀ ਵੀ
ਉਹ ਰੋਂਦਾ ਪਿਆ ਯਾਰ।
ਅਮਨ ਵੀਰ ਓਏ,
ਲੈ ਕੇ ਜਾਂਦੇ ਆ।
ਛੋਟੀਆਂ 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 ਵੱਡੀਆਂ ਗੱਲਾਂ ਹੋ ਜਾਂਦੀਆਂ ਘਰ ਦੇ ਵਿੱਚ। ਸੋ ਤੇ ਇੱਦਾਂ ਹੀ ਸਾਡੇ ਘਰਾਂ 'ਚ ਵੀ ਹੋਈਆਂ ਆ। ਤੇ ਟਾਈਮ ਚਲੋ ਸਾਰਾ ਕੁਝ ਸਹੀ ਆ, ਸਭ ਕੁਝ ਹੈਗਾ, ਮਾਲਕ ਦੀ ਮਿਹਰ ਆ, ਬਟ ਜਿਹੜੀ ਚੀਜ਼ ਦੀ ਕਮੀ ਉਹਨੂੰ ਆ, ਉਹੀ ਚੀਜ਼ ਦੀ ਮੈਨੂੰ ਆ। ਮਤਲਬ ਜੋ ਚੀਜ਼ ਉਹਨੂੰ ਮਹਿਸੂਸ ਹੁੰਦੀ ਉਹੀ ਮੈਨੂੰ ਹੁੰਦੀ ਆ। ਸੋ ਤੇ ਸਾਰੇ ਜਣੇ ਦੁਆ ਕਰੋ ਸਾਰਾ ਕੁਝ ਸਹੀ ਹੋ ਜਾਵੇ। ਤੇ ਬਾਕੀ ਉਹਨੂੰ ਉਹਨੂੰ ਪਤਾ ਆ ਵੀ ਵੀ ਹਰੇਕ ਜਗ੍ਹਾ ਖੜ੍ਹ ਸਕਦਾ, ਪਰ ਉਹ ਜਗ੍ਹਾ 'ਤੇ ਨਹੀਂ ਮੈਂ ਖੜ੍ਹ ਸਕਦਾ ਨਾ। ਤੇ ਮੇਰੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਓਕੇ।
ਬਾਏ। ਚੰਗਾ।
ਚਲੋ ਠੀਕ ਆ।
ਓਕੇ ਭਾਜੀ।
ਬੋਤਲ ਚੱਕ ਲਈ ਆਪਣੀ?
ਚੰਗਾ ਚੰਗਾ
ਲੋ ਜੀ।
ਬੋਤਲ ਚੱਕ ਲਈ ਨਾ?
ਹੈਂ?
ਚੌਲ ਇੰਨੇ ਬਣਾਏ ਸੀ, ਮੈਂ ਕਿਹਾ ਜਾਂ ਦੁਪਹਿਰਾ ਰਹਿਣਾ ਇਹਨਾਂ ਨੇ ਖਾ ਲੈਣੇ।
ਬੋਤਲ ਚੱਕ ਲਈ ਨਾ ਆਪਣੀ?
ਆਹੋ, ਰਹਿ ਲਓ ਤਾਂ ਯਾਰ, ਚੱਲ ਜਿਓ ਦੁਪਹਿਰਾਂ ਨੂੰ।
ਦੁਪਹਿਰੋਂ ਬਾਅਦ ਚ।
ਕੱਪੜੇ ਕੁਪੜੇ ਇੱਥੇ ਧੋ ਲਾ, ਘਰੇ ਜਾ ਕੇ ਵੀ ਧੋਣੇ ਹੀ ਆ ਭਾਜੀ ਨੂੰ, ਇੱਥੋਂ ਧੋ ਲਾ ਕੱਪੜੇ ਸਾਰੇ।
ਦੇਖੋ ਅੰਦਰ ਬਿੱਕੂ ਘਰੇ। ਕੱਪੜੇ ਕਿੱਥੋਂ ਅੱਜ ਧੋ ਹੋਣੇ ਅੱਜ ਫਿਰ?
ਉਹ ਯਾਰ ਅੱਜ ਮੰਮੀ ਹੁਣੀ ਨਾਲ ਰਲ ਮਿਲ ਕੇ ਧੋ ਦੇਣੇ ਆ, ਘਰੇ ਜਾ ਕੇ ਤੂੰ ਕੱਲੀ ਧੋਂਗੀ। ਇੱਥੇ ਧੋ ਲਾ,
ਘਰੇ ਘਰੇ ਪਏ, ਇੱਥੇ ਤਾਂ ਹੈ ਹੀ ਮੈਂ ਧੋਣ ਵਾਲੇ।
ਜਿਹੜੇ ਹੈਗੇ ਆ ਉਹ ਤਾਂ ਧੋ ਲਾ।
ਰਹਿਣ ਦੇ, ਦੋ ਦਿਨ
ਆਹੋ ਵੀ ਧੋ ਲਾ ਕੱਪੜੇ, ਧੋ ਕੇ ਸਾਰੇ ਰੱਖ ਲਾ ਗੱਡੀ 'ਚ, ਤੇ ਨਾਲੇ ਰੋਟੀ ਪਾਣੀ ਖਾ ਕੇ ਨਿਕਲ ਜਿਓ।
ਚੌਲ ਚੂਲ ਬਣਾਏ ਮੈਂ ਮੈਂ ਕਿਹਾ ਜਾਂ ਦੁਪਹਿਰਾ ਰਹਿਣਾ।
ਦੁਪਹਿਰ ਨੂੰ ਚੱਲ ਜਿਓ। ਯਾਰ ਫੇਰ ਟਾਈਮ ਸਾਨੂੰ ਬਹੁਤ ਹੋਇਆ।
ਟਾਈਮ ਕਾਹਦਾ ਹੋਣਾ ਆ, ਰੁਕ ਜਾ ਯਾਰ।
ਨਹੀਂ ਹੁੰਦਾ। ਨਹੀਂ ਬਿੱਕੂ, ਚੰਗਾ ਪ੍ਰੀਤੀ ਯਾਰ, ਫੇਰ ਸਾਨੂੰ ਬਹੁਤ ਟਾਈਮ ਹੋ ਜਾਣਾ, ਜਾਣ ਨੂੰ ਵੀ ਘੰਟਾ ਲੱਗਣਾ।
ਕੁਛ ਵੀ ਨਹੀਂ ਰਾਹ, ਘੰਟੇ ਵਾਲਾ ਰਾਹ ਨਹੀਂ, ਚਾਲੀ ਮਿੰਟ।
ਚੰਗਾ ਬਿੱਕੂ, ਅ, ਬਸ ਦਵਾਈ ਵੀ ਲੈਣੀ ਬਿੱਕੂ, ਠੀਕ ਨਹੀਂ ਆ। ਬਾਏ ਮੰਨੂ। ਆ ਲੈ, ਮੈਂ ਜਾਣਾ ਕਹਿੰਦਾ।
ਨਾ ਮੈਂ ਜਾਣਾ, ਦੇਖਿਓ ਉਹਨੇ ਤੰਗ ਕਰਨਾ ਸਾਨੂੰ।
ਆਈ ਹੁਣ ਆਪਣੇ ਘਰ ਨੂੰ ਚੱਲੇ ਆ।
ਸਹਿਜ ਚੱਲੀ ਆ, ਤੂੰ ਲੜਦਾ ਆ। ਸਹਿਜ ਉਹਨਾਂ ਲੜਦਾ ਸਹਿਜ।
ਆ ਲੈ ਪੁੱਤ, ਹਾਲ ਲੈ
ਇਹਨੂੰ ਤਾਂ ਹੋ ਮੜ ਜਾ।
ਨੰਗੀ ਤੇ ਹਾਏ ਮੁੰਡਾ।
ਕੱਪੜੇ ਪਾਓ।
ਪਾਉਣ ਲੱਗੀ ਜਾ, ਕਾਮੀ ਪਾ ਕੇ ਆ ਕੇ ਚੱਲ, ਪਜਾਮੀ ਪਾ ਕੇ ਆ ਜਾ, ਜਾ ਪਜਾਮੀ ਪਾ।
ਚੱਲ ਠੀਕ ਆ ਬਿੱਕੂ, ਹੁਣ ਬਾਏ।
ਓਕੇ।
ਚੰਗਾ ਬਾਏ। ਆ ਆ ਉਹਨੇ ਯਾਰ ਚੀਜ਼ੀ ਆ ਗਈ ਉਹਨੇ ਤੇਰੇ ਲਈ। ਹਾਲ ਲੈ।
ਇਹ ਜਾਂਦਾ। Okay bye bye bye.
bye bye Bye.
ਚਲੋ ਠੀਕ ਆ ਜੀ, ਆ ਧਿਆਨ ਨਾਲ
ਠੀਕ ਆ, ਟਾਈਮ ਨਾਲ ਪਹੁੰਚੀ ਆਪਣੇ ਆਸ਼ੀਆਨਾ।
ਜਾਣ ਦਿਓ ਬੈਗ। ਦੱਸ ਬਾਏ।
ਦੱਸੋ, ਬਹਿ ਗਈ ਆਰਾਮ ਨਾਲ, ਰੋਂਦਾ।
ਉਹ ਆ ਗਿਆ।
ਲੈ
ਦੇਖੀ ਫੜੀ।
ਓਏ ਜਾਣਾ ਕਹਿੰਦਾ, ਰੁਕ ਜਾ ਰੁਕ ਜਾ ਰੁਕ ਜਾ। ਉਹ ਭਰਾਵਾ ਕਹਿੰਦਾ ਜਾਣਾ
ਰੁਕ ਜਾ ਯਾਰ। ਲੈ ਮੇਰੇ ਪੁੱਤ।
ਸਹਿਜ ਆ ਜਾ।
ਉਹ ਇਹਨੂੰ ਚੰਗਾ ਵੇ, ਆ ਤੇਰੀ ਵੀ।
ਜੀ। ਲਓ ਜੀ, ਪ੍ਰੀਤ ਦਵਾਈ ਪੀਣ ਦਈ ਆ। ਕਿੰਨੀਆਂ ਕੁ ਦਵਾਈਆਂ ਪੀਂਦੀ ਆ ਹੈਂ?
ਮਨ ਨਹੀਂ ਕਰਦਾ ਵੀ।
ਲਓ ਜੀ, ਦਵਾਈਆਂ ਤਾਂ ਭਈ ਪੀਣੀਆਂ ਪੈਣੀਆਂ ਹੁਣ ਫੇ, ਜੇ ਉਹਦੀ ਸਿਚੁਏਸ਼ਨ ਆ ਉਸ ਹਿਸਾਬ ਨਾਲ ਦਵਾਈਆਂ ਵੀ। ਇਹ ਆਇਰਨ ਦੀ ਆ ਕਿ ਦਵਾਈਆਂ ਜ਼ਰੂਰੀ ਆ ਸਾਰੀਆਂ? ਇਹ ਦਵਾਈਆਂ ਸਾਰੀਆਂ ਜ਼ਰੂਰੀ ਆ। ਪੀਓ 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 ਪੀਓ। ਹਾਂ, ਸੋ ਮੰਮੀ ਹੁਣੀ ਥੱਕ ਹੋਇਆ ਪਿਆ, ਬਾਬੇ ਦੇ ਗਏ ਸੀ ਆਪਾਂ ਸੱਤ ਦਿਨ,
ਥੱਕ ਹੋਇਆ।
ਅੱਖਾਂ 'ਚ ਨੀਂਦ ਭਰੀ ਪਈ ਆ।
ਆਪਾਂ ਸੱਤ ਦਿਨ, ਮੈਂ ਕਿਹਾ ਵੀ ਪੂਰੇ ਸੱਤ ਦਿਨ ਆਪਾਂ ਉੱਧਰ ਹੀ ਘੁੰਮਦੇ ਫਿਰਦੇ ਰਹੇ ਆ। ਸੱਤ ਦਿਨ ਪੂਰਾ ਇੰਜੋਏ ਕੀਤਾ ਆਪਾਂ। ਪਹਿਲਾਂ ਬਾਬੇ ਦੇ ਗਏ, ਫਿਰ ਆਪਾਂ ਮਕਲੋੜਗੰਜ ਗਏ, ਫਿਰ ਪਹਿ- ਪਹਿਲਾਂ ਪੀਣ ਗਏ ਮੱਥਾ ਟੇਕ ਕੇ ਬਾਬਾ ਬਾਲਕ ਨਾਥ, ਬਾਬੇ ਬਾਲਕ ਨਾਥ ਤੋਂ ਮਕਲੋੜਗੰਜ, ਮਕਲੋੜਗੰਜ ਤੋਂ ਸਿੱਧੇ ਹੀ ਆਏ ਆਪਾਂ ਘਰੇ।
ਘਰੇ ਘਰ ਤੋਂ ਫੇਰ ਬਾਬ ਪੀਰ ਨਗਾਹੇ, ਫੇਰ ਬਾਬਾ
ਘਰੋਂ ਫੇਰ ਨਹਾਤਾ, ਨਹਾ ਕੇ ਫੇਰ ਪੀਰ ਨਗਾਏ, ਪੀਰ ਨਗਾਏ ਤੋਂ ਬਾਅਦ ਸਿੱਧੇ ਬਾਬੇ ਬਾਲਕ ਨਾਥ, ਉਸ ਤੋਂ ਬਾਅਦ ਸਿੱਧੇ ਆਏ ਘਰੇ।
ਘਰੇ।
ਸੋ ਆਪਣਾ ਜਿੰਨਾ ਵੀ ਇਸ ਚੀਜ਼ ਟੂਰ ਸੀਗਾ ਬਹੁਤ ਹੀ ਸੋਹਣਾ ਸੀ, ਬਹੁਤ ਹੀ ਵਧੀਆ ਸੀ।
ਇੱਕ ਹਫ਼ਤੇ ਦਾ ਸੀ।
ਹਫ਼ਤੇ ਦਾ ਇੱਕ ਟੂਰ ਸੀ ਤੇ ਬਹੁਤ ਹੀ ਵਧੀਆ ਰਿਹਾ, ਘੈਂਟ ਰਿਹਾ। ਸੋ ਤੁਸੀਂ ਵੀ ਸਾਰਿਆਂ ਨੇ ਬਹੁਤ ਪਿਆਰ ਕੀਤਾ ਤੇ ਪਿਆਰ ਦਿੱਤਾ ਉੱਥੇ ਸਾਰਿਆਂ ਨੇ, ਤੇ ਸਾਰਿਆਂ ਦਾ ਦਿਲੋਂ ਦਿਲੋਂ ਧੰਨਵਾਦ ਆ। ਜਿਹਨਾਂ ਨੂੰ ਨਹੀਂ ਮਿਲ ਹੋਇਆ ਉਹਨਾਂ ਨੂੰ ਕੋਈ ਨਾ, ਆਪਾਂ ਫੇਰ ਦੁਬਾਰਾ ਅਗਲੀ ਵਾਰੀ ਮਿਲ ਲਾਂਗੇ ਜਾਂ ਜਦੋਂ ਵੀ ਕਿਤੇ ਹੋ ਸਕਿਆ ਮਿਲ ਲਵਾਂਗੇ। ਬਾਕੀ ਜਿੰਨੇ ਜਾਣੇ ਉੱਥੇ ਮਿਲੇ ਸਾਰਿਆਂ ਨੇ ਆਪਾਂ ਨੂੰ ਬਹੁਤ ਸਪੋਰਟ ਕੀਤੀ, ਬਹੁਤ ਜ਼ਿਆਦਾ, ਮਤਲਬ ਵੀ ਬਹੁਤ ਖੁਸ਼ੀ ਹੋਈ ਆ ਵੇਖ ਕੇ ਵੀ ਸਾਨੂੰ ਇੰਨੇ ਲੋਕ ਮਤਲਬ ਪਿਆਰ ਕਰਦੇ ਆ ਤੇ ਆਪਾਂ ਵੀ ਕਰਦੇ ਆ ਤੁਹਾਨੂੰ ਸਭ ਨੂੰ।
ਸਾਰਿਆਂ ਦਾ ਦਿਲੋਂ ਧੰਨ।
ਤੇ ਸੋ ਆਪਣੀਆਂ ਉੱਥੇ ਜਿੰਨੀਆਂ ਵੀ ਭੈਣਾਂ ਮਿਲੀਆਂ ਤੇ ਮਾਵਾਂ ਮਿਲੀਆਂ, ਸਾਰਿਆਂ ਦਾ ਧੰਨਵਾਦ।
ਵੀਰ ਜੀ ਵੀ ਬਹੁਤ ਮਿਲੇ ਸੀ।
ਤੇ ਵੀਰ ਜੀ ਬਹੁਤ ਮਿਲੇ ਆ ਤੇ ਭਰਾ ਵੀ ਮਿਲੇ ਸਾਰੇ, ਜੋ ਵੀ ਆ ਵੀਰ ਭੈਣ ਭਰਾ ਤੇ ਮਾਵਾਂ ਸਾਡੇ ਬਲੌਗ ਵੇਖਦੀਆਂ ਨੇ ਸਾਡੇ, ਤੇ ਬਹੁਤ ਹੀ ਵਧੀਆ ਦੇ- ਅਹ ਲੱਗਦਾ ਹੈ। ਤੇ ਸੋ ਧੰਨਵਾਦ ਤੇ ਸਾਰਿਆਂ ਦਾ। ਤੇ ਲੋ ਜੀ ਕਰਦੇ ਆ ਤੁਹਾਡੇ ਨਾਲ ਗੱਲਬਾਤ, ਤੁਸੀਂ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ। ਅਮਨ ਦੀਦੀ ਹੁਣ ਵੀ ਚੱਲ ਗਿਆ ਤੇ ਸੋ ਹੁਣ ਕਰਦੇ ਆ ਗੱਲਬਾਤ। Thank you.
ਚਲੋ ਜੀ, ਚੌਲ ਲਿਆਂਦੇ ਚੌਲ।
ਚੋਲ ਲਿਆਂਦੇ ਸਹੀ ਆ,
ਸਹੀ ਆ, ਬਹੁਤ ਵਧੀਆ ਕੀਤਾ। ਇਹ ਰਹਿਣ ਦੋ ਕਿ ਬੰਨੇ।
ਚੈੱਕ ਤਾਂ ਕਰ ਲਓ,
ਅੱਛਾ,
ਬਾਸਮਤੀ ਦੇ।
ਪਤਾ ਨਹੀਂ ਕਿਹੜੇ ਉਹ ਦੇਈ ਤਾਂ ਕਰ ਦੋ।
ਉਹੀ ਕਰ ਲਿਆਈਏ। ਮੰਮਾ ਦੀ ਤੁਹਾਡੀ ਦਵਾਈ ਤੇ ਬ੍ਰਸ਼ ਲੱਭਾ ਮੈਨੂੰ।
ਆ ਲੈ।
ਇੱਕ ਮਨਵੀਰ ਦੀ ਨਿੱਕਰ ਲੱਭ ਗਈ, ਵਾਈਟ
ਲਾਲ ਜੀ ਹੈਗੀ ਆ।
ਸਾਰੀਆਂ ਇੱਥੇ ਹੀ ਹੋਣੀਆਂ ਕਿਤੇ।
ਹੈਗੀ ਆ।
ਵਾਈਟ ਲੱਭ ਗਈ ਹੈ, ਬਲੈਕ ਨਹੀਂ ਲੱਭੀ।
ਹਰੀ ਜਿਹੀ ਵੀ ਹੈਗੀ ਆ, ਕਾਲੀ ਨੀ ਲੱਗੀ।
ਕਾ ਨਹੀਂ, ਉਹ ਨਹੀਂ ਲੱਭੀ।
ਉਹ ਵੀ ਲੱਡ ਕੇ ਕਿਤੇ ਲੀੜੇ ਲੂੜੇ 'ਚ ਇਕੱਠੀ ਹੋਈ ਹੋਣੀ। ਮੁੰਡੇ ਦਾ ਨਾ ਲਈ ਵੀਡੀਓ ਬਣਾ ਲਈ। ਇਹ ਉਹਨਾਂ
ਚਲੋ ਜੀ,
ਹੂੰ।
ਦੇਖੋ ਅੱਜ
ਆਹੋ।
ਕਿਹੜੇ ਆ ਦੇਖ ਲਓ ਹੈ।
ਕਿਹੜੇ ਅੰਮਾ
ਪੱਕੇ ਹੁੰਦੇ, ਕਿਹੜੇ ਹੁੰਦੇ?
ਓਏ ਹੋਏ, ਸਹੀ ਆ।
ਪੱਕੇ ਆ।
ਸਹੀ ਹੁੰਦੇ ਇਹ?
ਹੂੰ। ਬਹੁਤ ਵਧੀਆ ਬਣਦੇ ਵੀਡੀਓ।
ਸੌ ਰੁਪਏ ਕਿਲੋ ਵਾਲੇ ਆ।
ਅੱਛਾ ਬਿਕਾ, ਆਪਣੇ ਉਹ ਵੀ ਰਾਈਸ ਪਏ, ਉਹ ਵੀ ਕਢਾਉਣੇ ਆਪਾਂ।
ਪਤਾ ਕਿੰਨੇ ਰੁਪਏ ਮਿਲੇ ਸਾਨੂੰ ਇਹ? ਪੰਜਾਹ ਰੁਪਏ ਕਿਲੋ।
ਹੂੰ।
ਇਹ ਪਾਪਾ ਨੇ ਦੋ ਬੋਰੇ ਲਏ ਆ ਪੱਚੀ ਸੌ ਦੇ।
ਫੇਰ ਠੀਕ।
ਲੈ ਤਾਂ
ਦੇ ਦੇ ਫੋਨ।
ਆਹ ਦੇ ਕਿੰਨਾ ਨਿਆਰੇ ਨਿਕਲਦਾ, ਸਾਫ਼ ਕਰ ਇਹਦੇ।
ਕੰਨ ਚ ਖੂਨ ਨਿਕਲਦਾ ਮੈਨੂੰ।
ਮੇਰੇ ਦੇਖ ਦੇਖਦੀ ਲਵਾ ਲਈ ਇਹਨੇ ਬੋਕੀ ਜੇ ਜ਼ੋਰ ਨਾਲ ਲੱਗੀ ਇਹਦੇ ਕੰਨ 'ਚ। ਮੈਂ ਇਹਨੂੰ ਕਹਿੰਦੀ ਕਰਿਆ।
ਐਵੇਂ ਸਾਈਕਲ ਕੱਢੋ ਉਹ ਬਾਹਰ।
ਮੇਰੇ ਭਾਰ ਐਨੂੰ ਆਉਣ ਲੱਗਾ ਇਹ, ਉਹ ਨਹੀਂ ਲੱਥ ਗਈ ਜਿਹੜੀ ਫੜਨ ਵਾਲਾ ਹੁੰਦਾ, ਉਹ ਲੱਥ ਗਿਆ ਤਾਂ ਇਹਦੇ ਲੱਗੀ ਆ।
ਆ ਲੈ ਪਾਣੀ ਪੀ ਪਹਿਲਾਂ, ਠੰਡਾ ਪਾਣੀ ਪੀ ਲਾ, ਪਾਣੀ ਪੀ ਲਾ।
ਪਾਣੀ ਭਲਾ ਇਹਨੂੰ।
ਮੂੰਹ ਚੋਂ ਵੀ ਖੂਨ ਨਿਕਲਣ ਲੱਗ ਗਿਆ ਆ।
ਮੂੰਹ ਤੋਂ।
ਹੋਰ।
ਮੈਨੂੰ ਦਿਖਾ ਤਾਂ ਮੂੰਹ ਅੱਡ, ਮੈਨੂੰ ਦਿਖਾਈ ਬੁੱਬਾ ਡਾਈ ਆ ਕਰ।
ਚੀਚੀ ਬਣ ਗਈ। ਆ ਕਰ ਆਹ ਲਿਪਸ ਤੇ ਲੱਗੀ ਆ, ਨੱਕ ਵੀ ਸਾਰਾ ਹੋਇਆ ਪਿਆ ਇਹਦਾ।
ਆਹੋ, ਆ ਦੇ ਇੱਥੇ ਵੀ ਲੱਗੀ ਆ ਇਹ। ਮੈਨੂੰ ਲੱਗਦਾ ਜ਼ੋਰ ਨਾਲ ਲੱਗਾ ਇਹ।
ਬਹੁਤ ਜ਼ੋਰ ਦੀ ਲੱਗਾ ਆ। ਮੈਨੂੰ ਤਾਂ ਵਿਚਾਰੇ ਨੂੰ।
ਐਤ ਕਰਨ ਨੂੰ ਹਟਦਾ ਤਾਂ ਹੈ ਨਹੀਂ, ਇਹਨੂੰ ਕਿੰਨੀ ਵਾਰੀ ਕਿਹਾ।
ਲੰਮਾ ਪੈ
ਚੀਜੀ ਦਿੰਨੇ, ਲੰਮਾ ਪੈ ਜਾ।
ਜਿੰਦਾ ਜੀ
ਚੱਲ।
ਚੀਜੀ ਤੇਰੀ ਉੱਥੇ ਹੀ ਆ, ਚੀਜੀ ਦੀ ਟੈਨਸ਼ਨ ਪਈ ਆ ਪਹਿਲਾਂ, ਆਪਣੀ ਨਹੀਂ ਤੈਨੂੰ ਪਈ ਹੈਗੀ।
ਉਹੀ ਤਾਂ ਗੱਲ ਆ।
ਪੀਜੀ ਲੈ ਕੇ ਆ ਜੀ।
ਚੀਜੀ ਲੈ ਕੇ ਦੇਣੀ ਤੈਨੂੰ।
ਮੈਨੂੰ ਲੱਗਦਾ ਖਿਲਾਰਿਆ ਆ ਇਹ। ਪ੍ਰੀਤੀ ਨੇ ਆਂਦੀ ਆ ਸਪੈਸ਼ਲ ਚਾਕੂ।
ਇਹ ਮੈਂ ਲਿਆਂਦੀ ਸਪੈਸ਼ਲ ਕੱਟ ਕਾਚੂ ਨਹੀਂ, ਚਾਕੂ।
ਫਲ ਫਰੂਟ ਕੱਟਣ ਲਈ, ਅੰਬ ਪਾਪੜ ਕੱਟਣ ਲਈ, ਅਨਾਰ ਕੱਟਣ ਲਈ।
ਇਹ ਮੈਂ ਫਰੂਟ ਕੱਟਣ ਲਈ ਲਿਆਂਦੀ ਸਪੈਸ਼ਲੀ,
ਬਹੁਤ ਵਧੀਆ ਆ ਇਹ। ਉਹ ਦੇ ਓਏ
ਤਿੱਖੀ ਵੀ ਵਾਹਵਾ।
ਲੁਕੋ ਕੇ ਰੱਖੀ ਆ।
ਬਾਓ ਆਓ
ਨਿਆਣਾ ਆ, ਨਿਆਣੇ ਨੂੰ ਨਹੀਂ ਪਤਾ।
ਸਹੀ ਹੈ ਨਾ?
ਠੀਕ ਆ। ਹਾਂ। ਹੋਰ ਅੰਬ ਪਾਪੜ ਸਵਾਦ ਆ?
ਜਿੱਦਾਂ ਮਰਜ਼ੀ ਕੱਟੋ ਇਹਨੂੰ। ਮੈਂ ਖਾਧਾ ਇਹਨੂੰ, ਮਿੱਠਾ ਬਹੁਤ ਆ।
ਮੈਨੂੰ ਵੀ ਦਿਖਾ।
ਬਾਓ।
ਆ ਲਓ, ਖਾਓ। ਆ ਪਿਆ, ਜੇ ਖਾਣਾ ਹੋਇਆ ਇਹ ਚੋਂ ਵੀ ਖਾ ਲਿਓ। ਤੇ ਮੰਮਾ, ਆਪਾਂ ਜਿਹੜਾ ਪ੍ਰਸ਼ਾਦ ਆ ਨਾ,
ਠੀਕ ਆ। ਹਾਂ। ਹਾਂ।
ਉਹਨੂੰ ਰਸੋਈ 'ਚ ਹੀ ਲੈ ਜਾਈਏ। ਜਿਹੜਾ ਆਮ ਪਾਪੜ ਆ ਨਾ, ਆ ਸੌਰੀ, ਆਮ ਪਾਪੜ ਗਈ, ਜਿਹੜਾ ਵਿਕਰਮ ਪ੍ਰਸ਼ਾਦ ਆ ਨਾ ਸਾਰਾ ਹੀ, ਮੈਂ ਕਹਿੰਦੀ ਥੋੜਾ ਥੋੜਾ ਕਰਕੇ ਨਾ
ਹੂੰ।
ਹੂੰ
ਤਾਂ ਪ੍ਰਸ਼ਾਦ ਵੰਡ ਕੇ ਆਈਏ ਆਪਾਂ ਆਪਣੇ ਘਰਾਂ 'ਚ।
ਹੂੰ।
ਆਹੋ, ਕਲੋਨੀ 'ਚ ਇਹਨਾਂ ਨੂੰ।
ਹਾਂ, ਟੌਫੀ ਨਹੀਂ ਆ ਪੁੱਤ ਇਹਦੇ 'ਚ ਕੋਈ ਵੀ। ਪ੍ਰਸ਼ਾਦ ਆ ਬਾਬਾ ਜੀ ਦਾ।
ਉਹ ਭਾਜੀ ਟੋਪ ਹਾਂ, ਫੁੱਲੀਆਂ।
ਦੋਨੋਂ ਹੱਥ ਕਰੋ, ਦੋਨੋਂ ਹੱਥ ਕਰੋ।
ਦੋ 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 ਹੱਥ।
ਹਾਂ, ਵੈਰੀ ਗੁੱਡ। ਮੈਂ ਕਹਿੰਦੀ ਅਬ ਪ੍ਰਸ਼ਾਦ ਨਿੱਕਾ ਨਿੱਕਾ ਕਰਕੇ ਨਾ ਰੋਡ ਪ੍ਰਸ਼ਾਦ ਸਾਰੇ ਫੁੱਲੀਆਂ ਦਾ ਇੱਕ ਥਾਂ ਤੇ ਕਰਕੇ ਸਾਰਾ ਕੌਲੀ ਕੌਲੀ ਦੇ ਆਓ।
ਗਗਨ ਲਈ ਵੱਖਰਾ ਰੱਖ ਲਿਓ।
ਗਗਨ ਦੇ ਲਈ ਵੱਖਰਾ ਰੱਖ ਲੈਂਦੇ ਆ, ਉਹਨਾਂ ਨੇ ਸਮਾਨ ਵੀ ਲਿਆ।
ਹਾਂਜੀ, ਅਹ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ। ਜਿਹੜੀਆਂ ਵੀ ਮੇਰੀਆਂ ਭੈਣਾਂ ਹੇਅਰ ਐਕਸਟੈਂਸ਼ਨ ਹੇਅਰ ਐਕਸਟੈਂਸ਼ਨ ਲੈਣਾ ਚਾਹੁੰਦੀਆਂ ਨੇ, ਤੇ ਉਹਨਾਂ ਨੂੰ ਮੈਂ ਆਪਣੀ ਜਿਹੜੀ ਮੈਂ ਆਪਣੀ ਸ਼ੋਰਟ ਵੀਡੀਓ ਪਾਈ ਹੋਈ ਆਹ ਵਾਲੀ ਵੇਖੋ, ਮੇਰੀ YouTube ਦੀ ਆਈਡੀ ਤੇ ਆ, ਉਹਦੇ ਉੱਪਰ ਤੁਸੀਂ ਜਾਓ, ਸ਼ੋਰਟ ਵੀਡੀਓ ਜਦੋਂ ਦੇਖਣੀ ਆ ਨਾ, ਆਹ ਦੇਖਿਓ, ਇਹਨੂੰ ਓਕੇ ਕਰੋ, ਉੱਥੇ ਲਿਖਿਆ ਹੁੰਦਾ, ਆਹ ਦੇਖੋ, ਇਹਦੇ ਵਿੱਚ ਮੈਂ ਮੈਨੂੰ ਹੇਅਰ ਐਕਸਟੈਂਸ਼ਨ ਦਾ ਰੇਟ ਮੈਂ ਤੁਹਾਨੂੰ ਆਹ ਦੇਖਿਓ, ਇੱਕ ਸੌ ਨੱਬੇ ਰੁਪਏ, ਛੇ ਸੌ ਰੁਪਈਆ, ਦੋ ਸੌ ਰੁਪਈਆ, ਦੋ ਸੌ ਰੁਪਈਆ, ਦੋ ਸੌ ਚਾਲੀ, ਇੱਕ ਸੌ ਸੱਤਰ, ਦੋ ਸੌ ਚੌਂਹਠ, ਮਤਲਬ ਚਾਰ ਪੰਜ ਸੌ ਥੱਲੇ ਥੱਲੇ ਦੋ ਸੌ, ਸੌ, ਡੇਢ ਸੌ ਰੁਪਏ ਦੀ ਹੇਅਰ ਐਕਸਟੈਂਸ਼ਨ ਆ।
ਉਹ ਪਰਸ ਪਿਆ।
ਤੁਸੀਂ ਜਾ ਕੇ ਬਾਏ ਕਰ ਸਕਦੇ ਹੋ, ਤੁਹਾਡੇ ਘਰੇ ਇੱਕ ਤੋਂ ਦੋ ਦਿਨ ਦੇ ਵਿੱਚ ਪਹੁੰਚ ਜਾਣੀ ਆ, ਠੀਕ ਆ। ਇਹ ਮੈਂ ਪ੍ਰੋਡਕਟ ਦੇਖੋ ਉੱਥੇ ਮੈਂਸ਼ਨ ਕੀਤੇ ਹੋਏ, ਤੁਸੀਂ ਖਰੀਦ ਸਕਦੇ ਹੋ। ਆਹ ਦੇਖਿਓ ਜੀ, ਮੇਰੀ ਆਈਡੀ ਖੋਲਣੀ ਆ YouTube ਦੀ, ਠੀਕ ਆ। ਉਹਦੇ ਵਿੱਚ ਆਹ ਵੀਡੀਓ ਪਾਈ ਹੋਈ ਆ ਮੈਂ, ਵੇਖੋ ਅੰਬ ਪਾਪੜ ਵਾਲੀ ਵੀਡੀਓ, ਉਹਦੇ ਉਹਨੂੰ ਜਦੋਂ ਤੁਸੀਂ ਓਪਨ ਕਰਨਾ ਨਾ ਵੀਡੀਓ ਨੂੰ, ਉਹਦੇ ਉੱਪਰ ਲਿਖਿਆ ਹੁੰਦਾ ਪਿਆ ਆ, ਆਹ ਦੇਖੋ ਹੇਅਰ ਐਕਸਟੈਂਸ਼ਨ, ਇਹਨੂੰ ਇੱਥੇ ਓਕੇ ਕਰੋਗੇ ਐਦਾਂ, ਆਹ ਦੇਖੋ ਇੱਥੇ ਆ ਜਾਣੀਆਂ ਸਾਰੀਆਂ, ਜਿਹੜੀ ਵੀ ਚਾਹੀਦੀ ਤੁਸੀਂ ਇਹਨੂੰ ਆਪਣਾ ਓਕੇ ਕਰਕੇ ਵਿਊ ਕਰਕੇ ਇੱਥੋਂ ਵਿਊ ਕਰੋਗੇ, ਵਿਊ ਕਰਕੇ ਤੇ ਇਹਨੂੰ ਓਪਨ ਜਦੋਂ ਤੁਹਾਡੀ ਆਪਣੀ ਆਈਡੀ ਪ੍ਰੋਫਾਈਲ ਖੁੱਲ ਜਾਣੀ ਇੱਥੋਂ, ਠੀਕ ਆ। ਇੱਥੇ ਬਾਈ ਕਰ ਸਕਦੇ ਹੋ। ਬਾਈ ਕਰਕੇ ਜੋ ਵੀ ਤੁਹਾਡਾ ਮੋਬਾਈਲ ਨੰਬਰ ਪਾ ਕੇ ਤੇ ਆਪਣਾ O T P, cash on delivery ਕਰਨੀ ਕੈਸ਼ ਔਨ ਡਿਲੀਵਰੀ, ਪਹਿਲੇ ਪੇਮੈਂਟ ਕਰਨੀ ਪਹਿਲੇ ਕਰਕੇ ਤੁਸੀਂ ਆਪਣੀ ਹੇਅਰ ਐਕਸਟੈਂਸ਼ਨ ਖਰੀਦ ਸਕਦੇ ਹੋ। ਰੇਟ ਸਿਰਫ ਦੋ ਸੌ, ਢਾਈ ਸੌ, ਤਿੰਨ ਸੌ, ਬਹੁਤ ਹੀ ਜੈਨੂਇਨ ਰੇਟ ਆ। ਜਲਦੀ ਜਲਦੀ ਜਾ ਕੇ ਹੇਅਰ ਐਕਸਟੈਂਸ਼ਨ ਖਰੀਦ ਲਓ। ਤੇ ਹੋਰ ਵੀ ਤੁਹਾਨੂੰ ਜੇ ਕੋਈ ਪ੍ਰੋਡਕਟ ਚਾਹੀਦਾ ਹੁੰਦਾ ਮੈਨੂੰ ਦੱਸਿਆ ਕਰੋ, ਬਹੁਤ ਹੀ ਘੱਟ ਰੇਟ ਤੇ ਮੈਂ ਇੱਥੇ ਮੈਂਸ਼ਨ ਕਰ ਦਿਆ ਕਰੂੰਗਾ। ਤੁਸੀਂ ਆਪੋ ਆਪਣਾ ਕਮੈਂਟ ਦੇ ਵਿੱਚ ਦੱਸੋ ਤੁਹਾਨੂੰ ਕਿਹੜਾ ਪ੍ਰੋਡਕਟ ਚਾਹੀਦਾ ਆ, ਉਹ ਮੈਂ ਆਪਣੀ ਸ਼ੋਰਟ ਵੀਡੀਓ ਦੇ ਵਿੱਚ ਤੁਹਾਨੂੰ ਦੱਸੂੰਗਾ, ਫਿਰ ਮੈਂ ਉਹ 'ਚ ਮੈਂਸ਼ਨ ਕਰ ਦਾਂਗਾ, ਤੁਸੀਂ ਜਾ ਕੇ ਦੇਖ ਲਿਆ ਕਰੋ। ਜਲਦੀ ਜਲਦੀ ਖਰੀਦ ਲਓ ਹੇਅਰ ਐਕਸਟੈਂਸ਼ਨ। ਆਹ ਦੇਖੋ, ਬਹੁਤ ਹੀ ਬਿਲਕੁਲ ਬਿਲਕੁਲ ਦੋ ਸੌ ਦੋ ਸੌ ਰੁਪਈਆ। ਜਿੱਦਾਂ ਦੀ ਮਰਜ਼ੀ ਹੇਅਰ ਐਕਸਟੈਂਸ਼ਨ ਚਾਹੀਦੀ ਹੈ, ਜਾ ਕੇ ਫਟਾਫਟ ਮੈਸੇਜ ਕਰੋ। ਧੰਨਵਾਦ।
ਹਾਂਜੀ, ਵੀ ਮੰਮਾ ਦੇਖਦੇ ਆ ਕੀ ਕਰਦੇ ਪਏ ਆ। ਕੀ ਕਰਦੇ ਮੰਮਾ? ਖਾਂਦੇ ਪਏ ਰੋਟੀ ਤੇ
ਮੂੰਹ ਬਹੁਤ ਦੁਖਦਾ
ਮੂੰਹ ਦੁਖਦਾ ਪਿਆ।
ਸਾਰਾ।
ਕੱਚੀ ਲੱਸੀ ਪੀ ਲੈਣੀ ਸੀਗੀ।
ਮੂੰਹ ਦਾ ਅੱਗੇ ਪੱਕਾ ਪਿਆ।
ਕੱਚੀ ਲੱਸੀ ਦੇ ਨਾਲ ਹਟ ਜਾਂਦਾ ਹੁੰਦਾ।
ਅਰੇ ਬਾਏ ਚੀਜ਼ਾਂ ਖਾਣ ਨਾਲ ਹੁੰਦਾ ਵੇ।
ਅੱਛਾ, ਵਿਕਰਮ ਸੌਂ ਗਏ ਆ।
ਹੈਂ?
ਸੁਸਤੀ ਜਿਹੀ ਪਈ ਜਾਂਦੀ ਆ।
ਚਾਹ ਬਣਾ ਲਓ ਘੁੱਟ।
ਚਾਹ ਬਣਾਉਣੀ ਆ।
ਹੈਨਾ? ਤਿੰਨ ਕੱਪ ਬਣਾ ਲਓ ਵਧੀਆ ਜਿਹੇ ਕੱਪ।
ਚਾਹ ਬਣਾਉਣੇ ਆ ਤੇ ਚਾਹ ਪੀਏ, ਫਿਰ ਸ਼ਾਇਦ ਸੁਸਤੀ ਜਿਹੀ ਹਟ ਜਾਵੇ, ਕਿਉਂਕਿ ਹੁਣ ਨਾ ਅਸੀਂ ਉਧਰੋਂ ਆਏ ਨਾ ਘੁੰਮ ਫਿਰ ਕੇ, ਤੋ ਏਦਾਂ ਨਾ ਘਰੇ ਆਣ ਕੇ ਤੁਹਾਨੂੰ ਪਤਾ ਹੀ ਆ ਕੁਝ ਤੋਂ ਬਾਅਦ ਫਿਰ ਏਦਾਂ ਹੀ ਲੱਗਦਾ ਹੁੰਦਾ ਆ। ਤੇ ਇਸ ਕਰਕੇ ਹੁਣ ਆਪਾਂ ਚਾਹ ਬਣਾ ਲਈਏ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ। ਹਾਂਜੀ, ਮੈਂ ਲੱਗੀ ਹਾਂ ਹੁਣ ਰੋਟੀ ਖਾਣ, ਤੇ ਸਵੇਰ ਦੀ ਮੈਂ ਤਾਂ ਰੋਟੀ ਖਾਧੀ ਨਹੀਂ ਸੀ, ਹੁਣ ਮੰਮੀ ਵੱਲ ਦੇਖ ਕੇ ਭੁੱਖ ਲੱਗ ਗਈ। ਤੇ ਜਿਹੜੇ ਪਾਪੜ ਸੀਗੇ ਨਾ ਅਸੀਂ, ਮੰਮਾ ਦਿਖਾਇਓ, ਆਹ ਦੇਖੋ ਸਾਨੂੰ ਪਾਪੜ ਮਿਲੇ ਸੀਗੇ ਇਹ ਜਿੱਥੇ ਲੰਗਰ ਚੱਲਦਾ ਸੀ। ਤੇ ਉਹ ਪਹਿਲਾਂ ਤਾਂ ਉੱਥੇ ਕੋਈ ਆਂਦਾ ਨਹੀਂ ਸੀ ਪਿਆ, ਤੇ ਜਾਂ ਪਾਪਾ ਵਾਲਾ ਲਿਓ ਫੋਨ, ਪਾਪਾ ਵਾਲਾ, ਹਾਂ। ਤੇ ਪਹਿਲਾਂ ਉੱਥੇ ਲੰਗਰ ਜਦੋਂ ਚੱਲਦਾ ਸੀਗਾ ਉਦੋਂ ਸੰਗਤ ਆਂਦੀ ਨਹੀਂ ਸੀ ਪਈ, ਤੇ ਜਦੋਂ ਅਸੀਂ ਗਏ ਉੱਥੇ ਕਿੰਨੀ ਸੰਗਤ ਆਉਣ ਲੱਗੀ, ਫਿਰ ਉਹਨਾਂ ਨੇ ਸਾਨੂੰ ਕਿੰਨੇ ਭਰ ਕੇ ਲਿਫਾਫਾ ਦਿੱਤਾ। ਉਹ ਕਹਿੰਦੇ ਜਦੋਂ ਤੁਸੀਂ ਆਏ ਉਦੋਂ ਮਤਲਬ ਸੰਗਤ ਆਉਣ ਲੱਗ ਗਈ, ਤੇ ਇਸ ਕਰਕੇ ਕਿੰਨਾ ਲਿਫਾਫਾ ਭਰਤਾ ਉਹਨਾਂ ਨੇ।
ਮਸੀ ਤਾਂ ਕਹਿੰਦੇ ਕੰਮ ਚੱਲਿਆ।
ਮਾਹੀ ਤਾਂ ਕਹਿੰਦਾ ਕੰਮ ਚੱਲਿਆ ਸਾਡਾ।
ਆ ਲੈ, ਆਹ ਰੱਖ ਲਈ ਵਿਕਰ ਵਾਲੇ ਵੱਡਾ।
ਚਲੋ ਵੀ ਆਪਾਂ ਲੱਗੇ ਆ ਫੈਨ ਖਾਣ। ਇੱਕ ਹੋਰ ਪਿਆ ਸੀ,
ਹੋਰ ਕਿਹੜਾ
ਹੋਰ ਵੀ ਇਹਦੇ ਨਾਲ ਦਾ ਪਿਆ ਫੈਨ।
ਹੈ ਨੀ ਗਾ, ਇਹੀ ਸੀ ਸਵੇਰੇ ਬੈਠ ਖਾਧਾ ਨੀ ਸਾਰਿਆਂ ਨੇ।
ਓਕੇ ਠੀਕ ਆ।
ਆਹੋ, ਆਹ ਲੈ,
ਤੇ ਫੈਨ
ਆਹ ਰੱਖ ਲਾ ਉਹਦੇ ਕੰਮ।
ਖਾਈਏ ਆ, ਵਿਕਰਨ ਲਈ ਰੱਖ ਲਾਂਗੇ।
ਮੈਂ ਆ ਲੈ ਲੈਣੀ।
ਮੈਂ ਤਾਂ ਚਾਹ ਚ ਭੇ ਕੇ ਖਾ ਹੀ ਲੈਣਾ।
ਤੂੰ ਤਾਂ ਆਹ ਖਾ ਲੈਣੀ ਸੀ, ਦੋ ਨਾ ਲਈ।
ਹੂੰ।
ਬਿਕਰਮ ਸੁੱਤੇ ਹੋਏ ਆ, ਨਹੀਂ ਤਾਂ ਉਹਨਾਂ ਨੇ ਵੀ ਚਾਹ ਨਾਲ ਹੀ ਪੀ ਲੈਣੀ ਸੀਗੀ।
ਸਵੇਰੇ ਵੀ ਉਹਨੇ ਪੂਰੇ ਦੋ ਖਾਧੇ ਆ।
ਹੂੰ।
ਇਹ ਸਵਾਦ ਲੱਗੇ ਉਹਦੇ।
ਕਿਹੜੇ
ਆਹੋ।
ਸਵਾਦ ਲੱਗਦੇ ਆ।
ਮੈਂ ਆਹ ਖਾਊਂਗੀ।
ਚਾਹ ਮੇਰੇ ਤੋਂ ਏਦਾਂ ਨੀ ਪੀ ਹੋਣੀ, ਮੈਂ ਕਿਹਾ ਏਦਾਂ ਕਰਕੇ ਪੀ ਲੂੰਗੀ। ਵਾਹ, ਆਹ ਦੇਖੋ ਸਾਡੇ ਪੰਜਾਬੀਆਂ ਦੇ ਤਰੀਕੇ, ਸਾਡੇ ਪੰਜਾਬੀਆਂ ਦੇ ਤਰੀਕੇ ਤੁਸੀਂ ਦੇਖ ਸਕਦੇ। ਹੁਣ ਨਾ ਜਿੱਦਾਂ ਘੁੰਮ ਕੇ ਆਏ ਨਾ ਮੰਮਾ ਆਪਾਂ, ਇੱਕ ਹਫ਼ਤਾ ਬਾਹਰ ਸੀ ਤੇ ਰਾਤ ਚੱਜ ਨਾਲ ਨੀਂਦ ਥੋੜਾ ਆਈ ਸੀ ਰਾਤ।
ਹੂੰ। ਹੂੰ।
ਹਾਂ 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 ਦਿੰਨੀ ਆ।
ਛੱਡੋ।
ਹਾਂਜੀ, ਤੇ ਆਪਾਂ ਲੱਗੇ ਆ ਹੁਣ ਪ੍ਰਸ਼ਾਦ ਜਿਹੜਾ ਆ ਆਪਾਂ ਮਿਕਸ ਲੱਗੇ ਕਰਨ, ਤੇ ਪ੍ਰਸ਼ਾਦ ਜਿਹੜਾ ਆ ਇਹਨੂੰ ਹੁਣ ਮਿਕਸ ਕਰ ਲਈਏ, ਮੰਮਾ ਕਰਨਗੇ। ਤੇ ਮੰਮਾ ਪੀਂਦੇ ਪਏ ਹਜੇ ਚਾਹ। ਚਾਹ ਪੀ ਕੇ ਮੰਮਾ ਹੱਥ ਧੋ ਕੇ ਤੇ ਕਰ ਦੋ।
ਹੂੰ।
ਉੱਥੇ ਬੈਠ ਕੇ ਪੁੰਜੇ ਕਿ ਉੱਥੇ ਬੈਠਦੇ ਆ ਜਾਓ। ਇੱਥੇ ਬੈਠ ਕੇ ਆਪਾਂ ਪ੍ਰਸ਼ਾਦ ਜਿਹੜਾ ਆਪਾਂ ਮਿਕਸ ਕਰ ਲੈਣਾ, ਕਿਉਂਕਿ ਸਾਰਿਆਂ ਨੂੰ ਫਿਰ ਥੋੜਾ ਥੋੜਾ ਵੰਡ ਦਾਂਗੇ ਜਿੰਨਾ ਜਿੰਨਾ ਲੈ ਕੇ ਆਏ ਆ। ਆਜੋ। ਇੱਥੇ ਬਹੁਤ ਜ਼ਿਆਦਾ ਸੋਹਣੀ ਧੁੱਪ ਆਂ, ਉਹ ਸੌਰੀ ਧੁੱਪ ਗਈ ਨਹੀਂ ਆ, ਬਹੁਤ ਸੋਹਣੀ ਛਾਂ ਵੀ ਆ ਇੱਥੇ, ਹਵਾ ਵੀ ਸਿੱਧੀ ਆਈ ਜਾਂਦੀ ਆ। ਮੰਮਾ ਕਰਨਗੇ। ਮੰਮਾ ਲਓ ਪ੍ਰਸ਼ਾਦ ਜਿਹੜਾ ਹੈ ਨਾ ਸਾਰੇ ਨੂੰ ਮਿਕਸ ਕਰ ਲਓ।
ਸਾਰਾ ਨਾ ਕੱਢਾਂਗੇ, ਜਿੰਨਾ ਕੁ ਦੇਣਾ ਉਨਾ ਕੁ ਕੱਢ ਕੇ ਹਨਾ।
ਹੂੰ ਹਾਂਜੀ ਹੂੰ ਜਿੰਨਾ ਜਿੰਨਾ ਕੁ ਦੇਣਾ ਆਪਾਂ ਮਿਕਸ ਕਰ ਲੈਣਾ ਨਾ, ਤੇ ਦੀਦੀ ਲਈ ਰੱਖ ਲਿਓ ਜਿਹੜੇ।
ਹਨਾ ਨਾ ਤੇ ਬਹੁਤ।
ਹਾਂ ਬਹੁਤ। ਅਸੀਂ ਪਿਛਲੀ ਵਾਰੀ ਵੀ ਜਦੋਂ ਪ੍ਰਸ਼ਾਦ ਲੈ ਕੇ ਆਏ ਸੀਗੇ ਨਾ, ਉਦੋਂ ਫਿਰ ਏਦਾਂ ਹੀ ਪਿਆ ਸੀਗਾ, ਕਿਸੇ ਨੇ ਖਾਧਾ ਵੀ ਨਹੀਂ ਸੀਗਾ, ਕੁਛ ਵੀ ਨਹੀਂ। ਤੇ ਇਸ ਕਰਕੇ ਹੁਣ ਮਨਵੀਰ ਨੇ ਪਤਾ ਕਿੱਥੇ ਲਿਆਣ ਕੇ ਰੱਖਿਆ ਸੀਗਾ ਪ੍ਰਸ਼ਾਦ? ਬਾਹਰ ਉਹ ਉੱਥੇ ਰੱਖਿਆ ਪ੍ਰਸ਼ਾਦ। ਇਹ ਮੈਨੂੰ ਨਹੀਂ ਪਤਾ ਕਿ ਕੀ ਲਿਆਂਦਾ ਇਹਨੇ। ਰੋਡ ਦਾ ਪ੍ਰਸ਼ਾਦ ਵੀ।
ਤੁਰਦਾ ਨੀ।
ਚਲੋ ਜੀ, ਉਹਨਾਂ ਲਈ ਮੰਮਾ ਪੀਸ ਹੀ ਰੱਖ ਲਿਓ ਦੀਦੀ ਲਈ,
ਮੱਸੇ ਦਾ ਕੋਈ। ਹਾਂ, ਕੋਈ ਦੇਖਣ ਲੱਗੀ ਮੈਂ ਕਿੰਨਾ।
ਜਿਹੜਾ ਆਪਾਂ ਨੂੰ ਉੱਥੋਂ ਮਿਲਿਆ ਨਾ ਗੁਫਾ ਤੋਂ, ਉਹ ਵੀ ਮਿਕਸ ਕਰ ਲਿਓ।
ਚਲੋ ਜੀ, ਪ੍ਰਸ਼ਾਦ ਜਿਹੜਾ ਸਾਡਾ ਹੋ ਗਿਆ ਮਿਕਸ। ਇਹ ਹੁਣ ਜਦੋਂ ਵੀ ਆਪਾਂ ਜਾਵਾਂਗੇ, ਹੋਰ ਜਦੋਂ ਆਪਾਂ ਜਾਵਾਂਗੇ ਉਧਰ ਕਲੋਨੀਆਂ 'ਚ, ਫਿਰ ਤਾਈ ਹੁਣਾਂ ਕੇ ਕਲੋਨੀਆਂ 'ਚ ਤੇ ਆਪਣੇ ਉਹਨਾਂ ਦੇ।
ਠੀਕ ਆ। ਉਹਨਾਂ ਦੇ ਘਰਾਂ ਚ ਦੇ ਆਹ ਫਿਰ
ਹਾਂਜੀ
ਇੱਥੇ ਰੱਖ ਲਿਆ ਨਾ, ਇੱਥੇ ਪਾ ਲਿਆ ਆ।
ਹਾਂਜੀ, ਮੈਂ ਕਿਹਾ ਉਹ ਆਪਣੇ ਉਹਨਾਂ ਦੇ ਅਰਜਨ ਭਾਈ ਕੇ।
ਆਹੋ, ਮੈਂ ਘਰਾਂ ਚ ਆ ਵੀ ਪਾ ਲਾ।
ਹਾਂ, ਉਹ ਸੀਗੀਆਂ ਦੂਜੀਆਂ ਆ, ਉਹ ਦੂਜਾ ਸੀਗਾ, ਆ ਵੀ ਕਰ ਲਓ, ਇਹ ਵੀ ਮਿਕਸ ਕਰੋ।
ਕੀ? ਇਹ ਵੀ ਕਰਦੀ।
ਪਿਛਲੀ ਵਾਰੀ ਆਪ ਪ੍ਰਸ਼ਾਦ ਕਿੰਨਾ ਹੀ ਲਿਆਂਦਾ, ਫਿਰ ਮੁੜ ਕੇ ਏਦਾਂ ਹੀ ਖਾਧਾ।
ਨਹੀਂ, ਥੋੜਾ ਜਿਹਾ ਜਿੰਨਾ ਕੁ ਪਾ ਹੁੰਦਾ ਉਨਾ ਕੁ ਲਿਆਓ।
ਹਾਂ, ਇਹ ਵੀ ਰੱਖ ਲਓ ਇੱਧਰ। ਚਲੋ ਜੀ, ਆਪਾਂ ਸਾਰਾ ਪ੍ਰਸ਼ਾਦ ਮਿਕਸ ਕਰ ਲਿਆ ਹੁਣ।
ਠੀਕ ਆ। ਹਾਂ।
ਇਹ ਹੁਣ ਕਿਹੜੇ ਲਿਫਾਫੇ 'ਚ ਪਾਉਂਗੇ?
ਇੱਕ ਚ ਪਾ ਦਿੰਦੀ ਹਾਂ।
ਉੱਥੇ ਫਿਰ ਏਦਾਂ ਕਰਾਂਗੇ ਨਾ, ਇੱਕ 'ਚ ਮਿਕਸ ਕਰ ਲਓ ਸਾਰੇ, ਇੱਕ 'ਚ ਰੱਖ ਲਓ ਤੇ ਉੱਥੇ ਜਾ ਕੇ ਆਪਾਂ ਜਾਣੀ ਕਿ ਤਾਈ ਘਰੇ ਵੀ ਸਾਰਿਆਂ ਨੂੰ ਕਰ ਦਾਂਗੇ ਦੂਜਾ
ਹੂੰ। ਮੈਂ ਕਿਹਾ ਚਲਾ ਜਾਂਦੀ।
ਪ੍ਰਸ਼ਾਦ। ਆਹ ਮਹਾ ਜਿਹੜਾ ਕੱਟ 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 ਕੇ ਰੱਖਣਾ
ਇਹ ਇੱਦੇ ਰੱਖਦੀ ਆ ਨਿਆਣਿਆਂ ਦੇ ਹਨਾ।
ਕਿਹੜਾ?
ਗਗਨ ਦੇ।
ਨਹੀਂ, ਆਹ ਕੱਟ ਕੇ ਇਹਨਾਂ ਇੱਧਰ ਨਹੀਂ ਦੇਣਾ।
ਇਹਦੇ ਵਿੱਚ ਪਾਉਣਾ, ਉਹ ਸਲਾ ਹੋਰ ਤਰ੍ਹਾਂ ਹੋ ਜਾਣਾ ਪ੍ਰਸ਼ਾਦ।
ਚਲੋ ਠੀਕ ਆ।
ਹੂੰ। ਦੇਖ ਲੈਂਦੀ ਹਾਂ।
ਚਲੋ ਜੀ, ਪ੍ਰਸ਼ਾਦ ਪ੍ਰਸ਼ਾਦ ਇੱਧਰ ਇੱਥੇ ਡੁੱਲ ਗਿਆ।
ਤਾਂ ਹੀ ਤਾਂ ਮੈਂ ਕਿਹਾ ਮੈਂ ਕਿਹਾ
ਮੈਨੂੰ ਹੂੰ ਬੱਚੇ
ਹੈਂ ਆ ਜਾਣਾ ਦਿੰਨੇ ਆ ਹੈਂ ਪਰੇ ਹੋ। ਕੀ?
ਹੁਣ ਜਿਹੜਾ ਪ੍ਰਸ਼ਾਦ ਆ ਆਪਾਂ ਉਹ ਆਹ ਲਿਫਾਫੇ 'ਚ ਪਾਵਾਂਗੇ ਪ੍ਰਸ਼ਾਦ। ਚਲੋ ਜੀ,
ਬਹੁਤ ਵਾ ਨਾ ਵੀ।
ਹੋਰ ਮੈਨੂੰ ਹੋਰ ਤਾਂ ਕੋਈ ਚੀਜ਼ ਨਹੀਂ ਸੀ ਪਸੰਦ ਆਈ ਗਗਨ ਦੀਦੀ ਲਈ, ਤੇ ਗਗਨ ਦੀਦੀ ਲਈ ਜਿਹੜੀ ਚੀਜ਼ ਪਸੰਦ ਆਈ ਆ, ਮੈਂ ਕਿਹਾ ਚਲੋ ਕੋਈ ਛੋਟੀ ਮੋਟੀ ਪਾਰਟੀ ਜਾਂ ਕਿਤੇ ਵੀ ਵਿਆਹ ਸ਼ਾਦੀ ਵਗੈਰਾ ਆ ਹੀ ਜਾਂਦਾ ਆ, ਤੇ ਉਹਨਾਂ ਲਈ ਆਪਾਂ ਛੋਟੀ ਜਿਹੀ ਲੈ ਕੇ ਆਏ ਸੀਗੇ। ਸਿਰਫ ਇੱਕ ਨਿਸ਼ਾਨੀ ਹੁੰਦੀ ਆ ਗੁਰੂ ਘਰ ਦੀ, ਸਿਰਫ ਆਹ ਲੈ ਕੇ ਆਈ ਮੈਂ। ਆਹ ਦੇਖੋ, ਏਅਰਿੰਗਸ ਵੀ ਬਹੁਤ ਸੋਹਣੇ ਆ ਤੇ ਨਾਲ ਆ ਵੀ ਬਹੁਤ ਸੋਹਣੀ ਆ ਬਟਰਫਲਾਈ ਵਾਲੀ। ਤੇ ਨਿਆਣਿਆਂ ਲਈ ਆਪਾਂ ਟੌਇਸ ਲੈ ਕੇ ਆਏ ਸੀਗੇ। ਸਾਡਾ ਭਈਆ ਸੁੱਤਾ ਹੋਇਆ। ਹਾਂਜੀ, ਵੀ ਲੱਗੇ ਅੱਜ ਮੰਨੂ ਦੇ ਨੇਲ ਕਟਿੰਗ ਹੋਣ, ਤੇ ਇਹਦੇ ਜਿਹੜੇ ਨਾ ਨੇਲ ਸੀਗੇ ਬਹੁਤ ਜ਼ਿਆਦਾ ਵੱਡੇ ਹੁੰਦੇ ਆ, ਕਿਉਂਕਿ ਮਿੱਟੀ 'ਚ ਹੱਥ ਬਹੁਤ ਜ਼ਿਆਦਾ ਪਾਉਂਦਾ।
ਮੇਰੇ ਵੱਡੇ ਆ।
ਬਿਲਕੁਲ ਜ਼ਿਆਦਾ ਨਾ ਕੱਟਿਓ, ਥੋੜੇ ਥੋੜੇ ਕੱਟ ਦੋ। ਮੰਮਾ ਪੈ ਗਏ ਆ ਲੰਮੇ, ਦੀਦੀ ਅਮਨ ਉਹਨਾਂ ਨੂੰ ਤੋਰ ਕੇ। ਇੰਨੇ ਜ਼ਿਆਦਾ ਇਹਦੇ ਨੇਲ ਬਿਲਕੁਲ ਗੰਦੇ ਆ ਨਾ,
ਬਹੁਤ ਜ਼ਿਆਦਾ
ਮਿੱਟੀ 'ਚ ਹੱਥ ਮਾਰਦਾ
ਮਿੱਟੀ 'ਚ ਹੱਥ ਮਾਰਦਾ ਰਹਿੰਦਾ।
ਤਾਂ ਹੋਏ।
ਹੁਣ ਇਹਨੂੰ ਨਵਾ ਦੇਣਾ।
ਲਾਹ ਤੇ ਪਰ ਨੇਲ ਦੇ ਯਾਰ।
ਪਰ ਲਾ ਤੇ
ਰੁਕ ਜਾ ਰੁਕ ਜਾ,
ਇਹਦੇ ਪਹਿਲਾਂ ਨੇਲ ਦਿਖਾਓ,
ਗੰਦੇ।
ਇਹਦੇ ਪਹਿਲਾਂ ਨੇਲ ਦਿਖਾਓ, ਫਿਰ ਹੁਣ ਦਿਖਾਇਓ ਬਾਅਦ ਚੋਂ।
ਦੇਖ।
ਆਹ ਦੇਖੋ ਇੰਨੇ ਗੰਦੇ ਇਹਦੇ ਨੇਲ ਆ।
ਤੇ ਬਾਬੇ ਦੇ ਜਾ ਕੇ ਵੱਡ ਇਕੱਠੇ ਕਰਨ ਲੱਗ ਪਏ।
ਆ ਬਾਬੇ ਤੇ ਜਾ ਕੇ ਬਾਬਾ ਇਹ ਇਕੱਠੇ ਕਰਨ ਲੱਗ ਗਿਆ ਬਿੱਕੂ, ਉੱਥੇ ਵੀ ਪੱਟੇ ਇਕੱਠੇ ਕਰਨ ਲੱਗ ਗਿਆ।
ਆਹੋ ਮੈਨੂੰ ਪਤਾ,
ਫੇਰ ਕਹਿੰਦਾ ਲੈ
ਫਿਰ ਜਿੱਥੇ ਮਿੱਟੀ ਦੇਖਦਾ ਸੀ ਉੱਥੇ ਕੀ ਉੱਥੇ ਕੀ ਕਹਿੰਦਾ ਮੈਂ ਮਿੱਟੀ ਕ- ਉਹ ਕਰਨੀ ਆ
ਮਿੱਟੀ ਨਾਲ ਖਿਲਾਰ ਕਰ।
ਇਹੀ ਤਾਂ ਬਚਪਨ ਆ। ਅਸੀਂ ਦੇਖ ਲਾ ਹੁਣ ਕਦੀ ਪੈਰ ਵੀ ਨਹੀਂ ਉੱਤੇ ਘੱਟਾ ਆਊਗਾ ਤਾਂ ਸਾਈਡ ਤੇ ਹੋ ਜਾਈਦਾ।
ਮਿੱਟੀਆਂ।
ਨਿਆਣਾ ਦੇਖ ਲਾ ਕੱਪੜੇ ਪਾ ਕੇ ਵੀ ਇਹਨੂੰ ਛੱਡ ਦੋ, ਮਿੱਟੀ 'ਚ ਵੜਨਾ ਇਹਨੇ। ਇਹ ਹੁੰਦਾ ਬਚਪਨ, ਇਹਨੂੰ ਚੀਜ਼ ਵਧੀਆ ਲੱਗਦੀ ਹੈ।
ਹਮ ਸਹੀ ਗੱਲ ਆ।
ਮਿੱਟੀ ਦੇ ਦੁਆਲੇ ਜ਼ਿਆਦਾ ਹੁੰਦਾ, ਮਿੱਟੀ ਦੇ ਦੁਆਲੇ ਜ਼ਿਆਦਾ ਹੁੰਦਾ।
ਹੈ ਉਹੀ ਤਾਂ ਗੱਲ ਆ, ਮੈਂ ਤਾਂ ਆਪ ਇੱਥੇ ਹੈਰਾਨ ਸੀ।
ਬਾਂਡੇ ਜਾ ਕੇ ਵੀ ਘੱਟ ਨਹੀਂ ਕਰਦੇ।
ਸਹੀ ਗੱਲ ਆ। ਜਸਲੀਨ ਸਾਰਾ ਦਿਨ ਬੜੀ ਰਹਿੰਦੀ ਆ ਉਹਦੇ ਚ, ਮਿੱਟੀ ਚ, ਹਨਾ?
ਉਹਨੂੰ ਵੀ ਲੱਗਦਾ ਡਲੀ ਡੁਲੀ ਲੱਗੀ ਨੀ, ਰੋਂਦੀ ਤਾਈਓ ਸੀ।
ਮੰਮਾ ਕਹਿੰਦੇ ਇਹਨੂੰ ਡਲੀ ਡੁਲੀ ਲੱਭ- ਡੱਬ- ਲੱਭੀ ਨੀ ਉਹਨੂੰ।
ਤਾਂ ਹੀ ਰੋਂਦੀ ਸੀ ਉਹ।
ਉਹ ਗੰਦ ਪਾਇਆ ਨੇ ਹੱਥ 'ਚ ਆਪਣੇ 'ਚ।
ਨਹੀਂ ਨਹੀਂ, ਓਦਾਂ ਹੀ ਖੜਾ ਜਿੱਦਾਂ ਖੜੇ ਸੀ ਪਹਿਲਾਂ।
ਅੱਧਾ
ਨਹੀਂ ਨਹੀਂ
ਉਧਰ ਦੇਖ ਲਓ।
ਮੰਮੀ
ਕਿੰਨੀ ਉਹਦਾ ਕਿਹੜਾ ਸਮੈਲ ਆ ਉੱਤੇ।
ਬਾਏ ਬਾਏ। ਅਵੇ ਵੇਖੋ ਆਏ ਹਾਏ ਅੰਦਰ ਤੱਕ।
ਉਹ ਬੂਹਾ ਖੋਲ।
ਬੰਦ ਹੀ ਹੈ।
ਉਹ ਤਾਂ ਉੱਡ ਗਿਆ ਬਾਹਰ, ਮਾਰਿਆ ਤਾਂ ਥੋੜ੍ਹਾ ਮਾਰਿਆ।
ਹਾਂ।
ਮੰਮੀ ਵੇਖ ਲਓ।
ਮੈਂ
ਪਾਵਰ ਤੇ ਕੋਈ ਕੰਪਰੋਮਾਈਜ਼ ਨਹੀਂ। ਮੈਨੂੰ ਵੀ ਇੱਦਾਂ ਕਰਦਾ ਉਹਨਾਂ।
ਮੈਨੂੰ ਵੀ ਇਦਾਂ ਹੀ ਸੀ ਯਾਰ, ਸਾਰੇ ਐਟਮਾਂ ਲਾਉਣ ਵਾਲੇ ਹੀ ਆ। ਜਿਹੜਾ ਗੁੱਸਾ ਵੀ ਏਡਾ ਆ, ਉਹ ਤਾਂ ਐਟਮ ਹੀ ਇਦਾਂ ਹੀ ਲਾਉਣੀ ਆ ਇਹਨਾਂ ਨੇ।
ਚੱਲ ਬੂਹਾ ਲਾ ਦਈਏ, ਲੱਕੜ ਨਾਲ ਲੱਕੜ ਨੂੰ ਘੋਲਣਾ ਪੈ ਜਵੇ।
ਕਹਿੰਦਾ ਮੰਮੀ, ਚਾਚੀ ਕਹਿੰਦੀ ਕਹਿੰਦੀ ਤੂੰ ਹੀ ਕਿਹਾ ਸੀ ਪੈਕਟ 'ਚ ਦੁੱਧ ਬੋਤਲ 'ਚ ਪਾ ਲਾ। ਕਹਿੰਦਾ ਮੈਂ ਤਾਂ ਹੈ ਹੀ ਬਾਂਦਰ, ਤੁਸੀਂ ਬਾਂਦਰ ਦੇ ਮਗਰ ਕਾਹਤੇ ਲੱਗ।
ਮੰਮੀ ਕਹਿੰਦੇ ਆਈ ਤਾਂ ਐਵੇਂ ਬਾਂਦਰ ਵਿੱਚ ਲੱਗ ਗਏ।
ਚਾਚੀ ਕਹਿੰਦੀ ਕਹਿੰਦੀ ਤੂੰ ਆਪ ਹੀ ਤਾਂ ਕਿਹਾ ਸੀ ਬੋਤਲ 'ਚ ਦੁੱਧ ਪਾ ਲਾ। ਕਹਿੰਦਾ ਮੈਂ ਤਾਂ ਹੈ ਹੀ ਬਾਂਦਰ, ਤੁਸੀਂ ਫਿਰ ਬਾਂਦਰ ਮਗਰ ਕਾਹਤੇ ਲੱਗਦੇ? ਮੈਂ ਕਿਹਾ ਗੱਲ ਵੀ ਸਹੀ ਆ ਉਹਦੀ।
ਲੋ ਜੀ, ਇੱਧਰ ਸਾਨੂੰ ਮਿਲ ਗਏ ਸਾਡੇ ਫੋਲੋਵਰ।
ਫੜੇ ਰਹਿਣ ਮੁੰਡਾ ਫੜ ਲਾ, ਮੰਮਾ ਮੱਥਾ ਟੇਕ ਲਵੇ, ਠੀਕ ਹੈ।
ਤੂੰ ਵੀ ਟੇਕ ਲਿਆ?
ਬਾਹਰ ਆਣ ਕੇ ਤੇ ਛੱਡ ਦਿਆ ਕਰੋ।
ਪਾਣੀ ਜ਼ਿਆਦਾ ਨਾ, ਪਾਣੀ ਜ਼ਿਆਦਾ, ਪਾਣੀ ਘੱਟ ਕਰ, ਪਾਣੀ ਜ਼ਿਆਦਾ ਹੈ। ਇੰਨਾ ਰੱਖ ਆ ਰੇ, ਇੰਨਾ ਰੱਖ ਪਾਣੀ ਆ ਰੇ, ਇੰਨਾ ਇੰਨਾ।